ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। 14 ਅਤੇ 15 ਨਵੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਹੈ, ਠੰਡ ਦੇ ਹਾਲਾਤ ਕਿਵੇਂ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੈਂ ਲਗਾਤਾਰ ਤੁਹਾਨੂੰ ਅਪਡੇਟ ਦੇ ਰਿਹਾ ਸੀ ਕਿ ਪੰਜਾਬ ਦੇ ਵਿੱਚ 15 ਨਵੰਬਰ ਦੇ ਨੇੜੇ ਤੇੜੇ ਠੰਡ ਹੈ ਉਹ ਜ਼ੋਰ ਫੜ ਸਕਦੀ ਹੈ, ਜ਼ਿਆਦਾ ਹਾਲਾਤ ਜਿਹੜੇ ਠੰਡ ਦੇ ਵਿਗੜ ਸਕਦੇ ਨੇ। ਤੇ ਉਹ ਜਿਹੜੇ ਹਾਲਾਤ 15 ਨਵੰਬਰ ਦੀ ਅਪਡੇਟ ਸੀ, ਉਸ ਦੇ ਮੁਤਾਬਕ 13 ਨਵੰਬਰ ਨੂੰ ਹੀ ਹਾਲਾਤ ਠੰਡ ਦੇ ਵਿਗੜ ਚੁੱਕੇ ਨੇ। ਸਵੇਰੇ ਸ਼ਾਮ ਜਿਹੜੀ ਠੰਡ ਹੈ ਉਹ ਹੁਣ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਲਗਾਤਾਰ ਪੰਜਾਬ ਦੇ ਵਿੱਚ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਖੁਸ਼ਕ ਅਤੇ ਠੰਡੀਆਂ ਹਵਾਵਾਂ ਪੱਛਮ ਤੋਂ ਆ ਰਹੀਆਂ ਨੇ, ਜਿਸ ਦੇ ਸਿੱਟੇ ਵਜੋਂ ਖੁਸ਼ਕ ਠੰਡ ਜਿਹੜੀ ਹੁੰਦੀ ਹੈ ਉਹ ਪੰਜਾਬ ਦੇ ਵਿੱਚ ਪੈਣੀ ਸ਼ੁਰੂ ਹੋ ਚੁੱਕੀ ਹੈ, ਜੋ ਕਿ ਆਪਾਂ ਕਹਿ ਲਈਏ ਕਿ ਠੰਡ ਦੀ ਸ਼ੁਰੂਆਤ ਆਪਾਂ ਪੂਰਨ ਤੌਰ ਤੇ ਮੰਨ ਸਕਦੇ ਹਾਂ। ਧੁੱਪ ਬੇਸ਼ੱਕ ਚੰਗੀ ਲਿਸ਼ਕ ਰਹੀ ਹੈ, ਪਰ ਹਾਲਾਤ ਜਿਹੜੇ ਨੇ ਹੁਣ ਹੋਰ ਜ਼ਿਆਦਾ ਠੰਡ ਦੇ ਬਣਦੇ ਹੋਏ ਦਿਖਾਈ ਦੇਣਗੇ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਜੋ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਕੋਈ ਜਾਣਕਾਰੀ ਤੁਹਾਨੂੰ ਮਿਸ ਨਾ ਹੋਵੇ। ਅੱਜ ਗੱਲ ਕਰਾਂਗੇ 14 ਤਰੀਕ ਦੇ ਮੌਸਮ ਦੇ ਹਾਲਾਤਾਂ ਦੀ। ਪਹਿਲਾਂ ਤਾਂ 14 ਤਰੀਕ ਨੂੰ ਵੀ ਪੱਛਮੀ ਹਵਾ ਜਿਹੜੀ ਹੈ ਉਹ ਲਗਾਤਾਰ ਵਗਦੀ ਹੋਈ ਦਿਖਾਈ ਦੇਵੇਗੀ। ਹਵਾ ਦੀ ਗਤੀ ਬੇਸ਼ੱਕ ਘੱਟ ਰਹੇਗੀ, ਕੋਈ ਤੇਜ਼ ਹਨੇਰੀ ਦਾ ਮਾਹੌਲ ਨਹੀਂ ਹੋਵੇਗਾ, ਪਰ ਸ਼ੀਤ ਲਹਿਰ ਵਰਗਾ ਮਾਹੌਲ ਜ਼ਰੂਰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਬੀਤੀ ਰਾਤ ਤੋਂ ਹੀ ਪੰਜਾਬ ਦੇ ਵਿੱਚ ਠੰਡ ਜਿਹੜੀ ਹੈ ਜ਼ਿਆਦਾ ਹੋ ਚੁੱਕੀ ਹੈ। ਹੁਣ ਗਰਮ ਕੱਪੜੇ ਨਾਰਮਲ ਹੋ ਚੁੱਕੇ ਨੇ ਸਵੇਰ ਦੇ ਸ਼ਾਮ ਦੇ ਸਮੇਂ ਪਾਉਣੇ। ਦੁਪਹਿਰ ਦੇ ਸਮੇਂ ਬੇਸ਼ੱਕ ਧੁੱਪ ਲਿਸ਼ਕਦੀ ਹੈ, ਪਰ ਹੁਣ ਉਹ ਧੁੱਪ ਸਾਨੂੰ ਚੁਭਣੀ ਬੰਦ ਹੋ ਚੁੱਕੀ ਹੈ। ਇਹੀ ਹਾਲਾਤ ਜਿਹੜੇ ਨੇ ਉਹ ਲਗਾਤਾਰ 15 ਤਰੀਕ ਨੂੰ ਦੇਖਣ ਨੂੰ ਮਿਲਣਗੇ। ਪਹਾੜਾਂ ਦੇ ਵਿੱਚ ਦੇਖਿਆ ਜਾਵੇ ਤਾਂ ਬਰਫ਼ਬਾਰੀ ਵਰਗੇ ਹਾਲਾਤ ਬਣਨੇ ਸ਼ੁਰੂ ਹੋ ਚੁੱਕੇ ਨੇ। ਖਾਸ ਤੌਰ ਤੇ ਅਗਰ ਤੁਹਾਨੂੰ ਅਸੀਂ ਇਹ ਲੜੀ ਦਿਖਾ ਸਕੀਏ ਜਿਹੜੀ ਕਿ ਲੇਹ ਤੋਂ ਥੱਲੇ ਆਉਂਦੀ ਹੈ, ਮਨਾਲੀ, ਕੁੱਲੂ, ਰੋਹਤਾਂਗ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਮਾਈਨਸ ਵਿੱਚ ਟੈਂਪਰੇਚਰ ਪਹਿਲਾਂ ਹੀ ਚੱਲ ਰਿਹਾ ਸੀ ਤੇ ਕੁਛ ਕੁ ਹਵਾਵਾਂ ਜਿਹੜੀਆਂ ਨੇ ਉਹ ਉੱਪਰੋਂ ਥੱਲੇ ਆਉਂਦੀਆਂ ਨੇ। ਮੇਨ ਤੌਰ ਤੇ ਪਠਾਨਕੋਟ ਤੋਂ ਦਸੂਹਾ ਮੁਕੇਰੀਆਂ ਦਾ ਇੱਕ ਏਰੀਆ ਹੈ ਹੁਸ਼ਿਆਰਪੁਰ ਤੱਕ, ਜਿਹਦੇ ਵਿੱਚ ਹਿਮਾਚਲ ਤੋਂ ਹਵਾਵਾਂ ਆਉਂਦੀਆਂ ਨੇ, ਤੇ ਇੱਕ ਏਰੀਆ ਆਪਣਾ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ ਜਾਂ ਫਿਰ ਉੱਥੋਂ ਸ਼ੁਰੂ ਹੋ ਕੇ ਰੋਪੜ ਨੂੰ ਕ੍ਰਾਸ ਕਰਦਾ ਹੋਇਆ ਚੰਡੀਗੜ੍ਹ ਤੱਕ ਦਾ ਏਰੀਆ ਹੈ, ਜਿਹਦੇ ਵਿੱਚ ਨਾਲਾਗੜ੍ਹ ਤੇ ਬੱਦੀ ਤੋਂ ਠੰਡੀਆਂ ਹਵਾਵਾਂ ਪੰਜਾਬ 'ਚ ਐਂਟਰ ਕਰਦੀਆਂ ਨੇ, ਜਿਸ ਦੇ ਸਿੱਟੇ ਵਜੋਂ ਪਠਾਨਕੋਟ, ਦਸੂਹਾ, ਮੁਕੇਰੀਆਂ ਇਹ ਵਾਲਾ ਇਲਾਕਾ ਹੋ ਗਿਆ, ਜਿਹਦੇ ਵਿੱਚ ਹੁਸ਼ਿਆਰਪੁਰ ਦੀ ਬਹੁਤ ਸਾਰੀ ਬੈਲਟ ਆਉਂਦੀ ਹੈ। ਤੇ ਅੱਗੇ ਅਗਰ ਜਾਈਏ ਤਾਂ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਇਸ ਬੈਲਟ ਵਿੱਚ ਵੀ ਠੰਡ ਹੈ ਉਹ ਬਾਕੀ ਪੰਜਾਬ ਦੇ ਨਾਲੋਂ ਜ਼ਿਆਦਾ ਦੇਖੀ ਜਾਂਦੀ ਹੈ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਕਿ ਇਹ ਇਲਾਕਿਆਂ ਵਿੱਚ ਜਿਹੜੀ ਠੰਡ ਹੈ ਉਹ ਬਾਕੀ ਪੰਜਾਬ ਨਾਲੋਂ ਜ਼ਿਆਦਾ ਬਣੀ ਰਹੇਗੀ। ਬਾਕੀ ਪੰਜਾਬ ਦਾ ਜਿਹੜਾ ਦੁਪਹਿਰ ਦਾ ਐਵਰੇਜ ਤਾਪਮਾਨ ਹੈ ਉਹ ਨਿਕਲ ਕੇ ਆ ਰਿਹਾ ਜੀ ਅੱਜ ਦਾ ਲਗਭਗ 25 ਤੋਂ 26 ਡਿਗਰੀ, ਤੇ ਇਹਨਾਂ ਇਲਾਕਿਆਂ ਵਿੱਚ ਜਿਹੜਾ ਤਾਪਮਾਨ ਹੈ ਉਹ 25 ਡਿਗਰੀ ਬਣਿਆ ਰਹੇਗਾ। ਤੇ ਸਵੇਰ ਦੀ ਤੜਕੇ ਦੀ ਗੱਲ ਕਰੀਏ ਤਾਂ ਰਾਤ ਨੂੰ ਤਾਪਮਾਨ ਘਟ ਚੁੱਕੇ ਨੇ। ਅੱਜ ਤੜਕੇ ਸਵੇਰੇ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜਾ ਘੱਟੋ ਘੱਟ ਸਾਨੂੰ 9 ਡਿਗਰੀ ਦਰਜ ਕੀਤਾ ਗਿਆ ਵੱਖ-ਵੱਖ ਥਾਵਾਂ ਦੇ ਉੱਪਰ। ਤੇ ਹੁਣ ਆਉਂਦੇ ਦਿਨਾਂ ਵਿੱਚ ਹੋਰ ਠੰਡ ਦੇ ਪ੍ਰਕੋਪ ਵਧਣਗੇ।
ਕਿਸਾਨ ਵੀਰਾਂ ਲਈ ਹੁਣ ਕਣਕ ਦਾ ਬਿਜਾਈ ਦਾ ਸਮਾਂ ਬੇਸ਼ੱਕ ਖਤਮ ਹੋਣ ਵਾਲਾ ਹੈ ਤੇ ਹੁਣ ਬਸ ਇਹ ਮੌਸਮ ਜਿਹੜਾ ਹੈ ਅਨੁਕੂਲ ਬਣ ਚੁੱਕਿਆ ਹੈ। ਜੇ ਕਿਸੇ ਦੀ ਬਿਜਾਈ ਰਹਿੰਦੀ ਹੈ ਤਾਂ ਹੁਣ ਬੀਜ ਸਕਦੇ ਹੈ। ਆਉਂਦੇ ਦਿਨਾਂ ਵਿੱਚ ਠੰਡ ਜ਼ਿਆਦਾ ਵਧਣ ਦੇ ਕਾਰਨ ਪਛੇਤੀਆਂ ਫਸਲਾਂ ਦੀ ਤੁਹਾਨੂੰ ਬਿਜਾਈ ਕਰਨੀ ਪੈ ਸਕਦੀ ਹੈ। ਤੇ ਇਸ ਤੋਂ ਇਲਾਵਾ ਕੋਈ ਹੋਰ ਅਪਡੇਟ ਅਗਰ ਆਉਂਦੀ ਹੈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਂਦੇ ਸਮੇਂ ਵਿੱਚ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਧੰਨਵਾਦ ਜੀ।